ਜਿੰਨਾ ਦਿਲ ਇਰਾਦਾ ਤੁਸੀਂ ਦਿਖਾ ਰਹੇ ਹੋ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਿ ਮੈਨੂੰ ਇਸ ਜਨਮ ਚ ਇੰਨਾ ਪਿਆਰ ਮਿਲ ਗਿਆ ਜੇ ਮੈਂ ਅਗਲੇ ਸੱਤ ਜਨਮ ਹਰੇਕ ਸਾਹ ਆਦਮੀ ਧੰਨਵਾਦ ਕਰਦਾ ਰਹਾ ਤਾਂ ਵੀ ਕਰਜ਼ਾ ਨਹੀਂ ਲਾ ਸਕਦਾ ਮੈਂ ਮਾਨਾ ਤੇਰੀ ਸੋਚ ਗੁਰਮੀਤ ਸਿੰਘ ਜੀ ਖੁੱਡੀਆਂ ਤੁਹਾਡੇ ਕੈਂਡੀਡੇਟ ਨੇ ਪਿਛਲੀ ਕੱਡੀ ਸਾਡੇ ਐਮਐਲਏ ਸਹਿਬਾਨ ਨੇ ਮਾਨਸਾ ਤੋਂ ਤਲਵੰਡੀ ਤੋਂ ਸਰਦੂਲਗਰ ਤੋਂ ਬੁਲਾਦੇ ਤੋਂ ਪੁੱਛੋ ਤੋਂ ਦਿਹਾਤੀ ਤੋਂ ਔਰ ਤੁਸੀਂ ਸਾਰੇ ਸਾਡੇ ਆਪਣੇ ਹੋ ਮੈਂ ਹਮ ਤੌਰ ਤੇ ਚਾਹੇ ਗੁਜਰਾਤ ਜਾਵਾਂ ਚਾਹੇ ਸਾਮ ਜਾਵਾਂ ਮੈਂ ਪੰਗਰ ਸਕਿੰਟ ਪੀ ਸਕਿੰਟ ਲੋਕਾਂ ਨੂੰ ਨਜ਼ਰ ਹੁੰਨਾ ਭਰਾਸ ਕੱਢਣ ਵਾਸਤੇ ਚੀਕਾ ਮਾਰ ਲੋ ਨਾਰੇ ਲਾ ਲੋ ਤਿੰਨ ਪੀੜੀਆਂ ਦੀ ਭੜਾਸ ਪਈ ਹੈ ਮੈਂ ਬੈਗ ਤੁਹਾਡੇ ਵੱਲ ਨੂੰ ਕਰ ਦਿੰਦਾ ਆਪਕਾ ਸਮਾਂ ਸ਼ੁਰੂ ਹੁੰਦਾ ਹੈ ਅਬ 4 ਜੂਨ ਨੂੰ ਕਿਲੇ ਚਾਹਦੇ ਦੇਖੋ ਤੁਸੀਂ ਰਾਤ ਮੈਂ ਜਲੀਰ ਸੀ ਜਨੀਰ ਵੀਰੋ ਅੱਜ ਮੈਂ ਬੱਲੂਆਂ ਨੇ ਸੀ ਦਿਨੇ ਅੱਜ ਤੁਹਾਡੇ ਕੋਲੇ ਆ ਕੱਲ ਨੂੰ ਸਮਾਨੇ ਤੇ ਮਲੇਰ ਕੋਟਲੇ ਆ ਮੇਰੇ ਵੀਰੋ ਜਿੱਥੇ ਜਾਂਨਾ ਲੋਕ ਕਹਿੰਦੇ ਯਾਰ ਇਹ ਹਜੇ ਕੁਝ ਨਹੀਂ ਦੇਖਿਆ ਸੀ ਅਸੀਂ ਤਾਂ ਇੰਨਾ ਨੇੜੇ ਮੁੱਖ ਮੰਤਰੀ ਵੀ ਦੇਖਿਆ ਸੀ ਸਾਨੂੰ ਤਾਂ ਪਰੇ ਹੋ ਗਏ ਵੀਰੋ ਮੈਂ ਤੁਹਾਡਾ ਆਪਣੇ ਪੁੱਤਾਂ ਮੈਂ ਤੁਹਾਡਾ ਭਤੀਜਾ ਮੈਂ ਤੁਹਾਡਾ ਛੋਟਾ ਵੱਡਾ ਭਾਈ ਹਾਂ ਸੋ ਵੀਰੋ ਮੈਨੂੰ ਦੂਰ ਨਹੀਂ ਰਹਿਣਾ ਆਉਂਦਾ ਮੈਂ ਲੋਕਾਂ ਤੋਂ 2 ਦਿਨ ਦੂਰ ਰਹਿਣਾ ਮੈਨੂੰ ਨਾ ਚਿੱਤ ਨੂੰ ਕੁਵਰ ਹੱਡੀ ਹੋਣ ਲੱਗ ਜਾਂਦੀ ਹੈ ਕਿਉਂਕਿ ਮੈਂ ਲੋਕਾਂ ਦਾ ਬੰਦਾ ਮੈਂ ਲੋਕਾਂ ਚੋਂ ਉੱਠਿਆ ਮੈਂ ਬੋਰ ਵਾਲੇ ਟੋਇਆ ਚੋਂ ਨਿਕਲੇ ਹੋਇਆ ਮੈਂ ਪਿੰਡਾਂ ਚੋਂ ਨਿਕਲੇ ਆਇਆ ਮੈਂ ਆਸ਼ਰਮ ਟਰੈਕਟਰਾਂ ਤੋਂ ਨਿਕਲੇ ਹੋਇਆ ਮੈਂ ਇੱਕ ਬੰਗਲ ਵਾਲੇ ਰੇੜਿਆਂ ਚੋਂ ਨਿਕਲਿਆ ਹੋਇਆ। ਇਹਨਾਂ ਨੂੰ ਕੀ ਪਤਾ ਯਾਰ ਗਰੀਬੀ ਕੀ ਹੁੰਦੀ ਹੈ? ਇਹ ਤਾਂ ਸੋਨੇ ਦੇ ਚਮਚੇ ਲੈ ਕੇ ਮੂੰਹ 'ਚ ਜੰਮੇ ਨੇ। ਇਹਨਾਂ ਨੂੰ ਕੀ ਪਤਾ ਹੈ? ਕੋਈ ਗਰੀਬੀ ਕੀ ਹੁੰਦੀ ਹੈ? ਮੈਨੂੰ ਪਤਾ ਹੈ। ਤੁਸੀਂ ਮੈਨੂੰ ਬਸ ਇੱਕ ਇੱਕ ਮੈਂ ਤੁਹਾਡੇ ਕੋਲ ਬਠਿੰਡੇ ਆਲਿਓ ਇੱਕ ਚੀਜ਼ ਬੰਗਣਾ ਆਇਆ। ਇਹਨਾਂ ਦੇ ਟੱਬਰ 'ਚ ਇੱਕੋ ਹੀ ਰਹਿ ਗਈ। ਜਿਹੜੀ ਹਾਰੀ। ਬਸ ਉਹ ਕੰਮ ਕਰ ਦੋ ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ। ਜੋ ਸਾਲੇ ਜੀਜੇ ਪੁੱਤ ਭਤੀਜੇ ਕਿੱਥੋਂ ਆ ਕਰਨਗੇ ਉਹ ਕਹਿੰਦੇ ਤੂੰ ਹਾਰ ਗਿਆ ਉਹ ਕਹਿੰਦੇ ਤੂੰ ਕਿਹੜਾ ਜਿੱਤ ਗਿਆ 2 ਲੱਖ ਤੇ 2 ਲੱਖ ਤੇ ਬੀਬਾ ਜੀ 2 ਲੱਖ ਤੇ ਵੱਡਾਲਾ ਜਿੰਨੀਆਂ ਚੁੰਨੀਆਂ ਬਟਾਉਣੀਆਂ ਬੀਬਾ ਸਾਨੂੰ ਬੁੱਧੂ ਬਣਾਈ ਗਏ ਤੁਸੀਂ ਸਾਡੇ ਪਿੰਡਾਂ ਸਾਡੀਆਂ ਮਾਵਾਂ ਨਾਲ ਪੈਣਾ ਨਾਲ ਚੁੰਨੀਆਂ ਵਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਪਰਖੇ ਰੱਖਦੀ ਸੀ ਵੀ ਹੋਰ ਲੈ ਲਓ ਇਕਲਾ ਉਹ ਚੁੰਨੀਆਂ ਤਾਂ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਵਟਾ ਕੇ ਲੈਉਣੀ ਐ ਉਹ ਸਾਡੀਆਂ ਮਾਵਾਂ ਪੈਣਾ ਸੋ ਵੀਰੋ ਇਕੱਠੇ ਹੋ ਜੋ ਮੈਂ ਤੁਹਾਡੇ ਨਾਲ 4 ਜੂਨ ਨੂੰ 13 ਜੀਉ ਕਰਦੋ ਆ ਇੱਕ ਮੁੰਡੇ ਇਥੇ ਫੱਟਾ ਵੀ ਲਈ ਫਿਰਦਾ 13 ਜੀਰੋ ਦਾ ਔਰ 13 ਜੀਰੋ ਕਰਦੋ ਉਸ ਤੋਂ ਬਾਅਦ ਆ ਸਰਕਾਰ ਦੇ ਜਿਹੜੇ 3 ਸਾਲ ਨੇ ਜੇ ਸੋਨੇ ਦੀ ਚੜੀ ਪੰਜਾਬ ਨਾਂ ਦੇਵਾਰੇ ਬਣਾਇ ਮੈਨੂੰ ਨੀਵੇਂ ਥਾਂ ਬਿਠਾ ਲਿਓ ਨਿੰਦਰ ਮੱਟ ਦਾ ਮੁੰਡਾ ਵੀ ਬੈਠਾ ਸੀ ਸਤੋਜ ਉਹਨੇ ਆਮ ਲੋਕ ਇੱਥੇ ਕਰਨੇ ਸੀ ਮੇਰੀ ਪਰਮਾਤਮਾ ਨੇ ਗੁਤੀ ਲਾਈ ਆ ਜਾਂ ਆਮ ਲੋਕਾਂ ਦੀ ਜਾਂ ਜਾ ਕੇ ਘਰਾਂ ਦੇ ਚੁੱਲ੍ਹੇ ਜਿਹੜੇ ਬੁਝ ਗਈ ਅੱਗ ਉਹਨਾਂ ਦੀ ਅੱਗ ਜਗਾ ਜਾ ਕੇ 43000 ਨੌਕਰੀਆਂ ਦੇਤੀਆਂ ਬਿਊਰੋ ਘਰਮਲ ਪਲਾਂਟ ਖਰੀਦ ਆਹਾ ਆ ਘਰਮਲ ਪਲਾਂਟ ਤੋਂ ਡੇ ਵਾਲਾ ਬੰਦ ਕਰਤਾ ਚਲੋ ਕੋਈ ਨਹੀਂ ਇਹਨਾਂ ਨੇ ਬੰਦ ਕਰਤਾ ਅਸੀਂ ਨਵਾਂ ਘਰਮਲ ਪਲਾਂਟ ਕੋਇੰਦਵਾਲ ਸਾਹਿਬ ਵਾਲਾ ਖਰੀਦ ਲਿਆ ਇੱਥੇ ਆ ਜਿਹੜਾ ਫੈਰਮ ਨਾ ਪਲੈਂਟ ਹੈ ਇਹ 1200 ਏਕੜ ਜਗ੍ਹਾ ਵੀਰੋ ਤੁਹਾਨੂੰ ਐਸੀ ਸ਼ਾਨਦਾਰ ਚੀਜ਼ ਬਣਾ ਕੇ ਦੇਵਾਂਗੇ ਲੋਕ ਪਠਿੰਡਿਆ ਕੇ ਫੋਟੋ ਖਿਚਾਏ ਕਰਨਗੇ ਬੜਾ ਗੁੱਸਾ ਹੈ ਬੜਾ ਗੁੱਸਾ ਮੇਰੇ ਦਿਲ ਚ ਨਾ ਬੋਦੀ ਪਹਾੜਾਂ ਦੇ ਵਿੱਚ ਮਹਿਲ ਬਣਾਈ ਬੈਠਿਆ ਓਏ ਤੁਹਾਡੇ ਖੂਨ ਨਾਲ ਉਹ ਇੱਟਾਂ ਜਿਹੜੀਆਂ ਲੱਗੀਆਂ ਨੇ ਉਹ ਤੁਹਾਡਾ ਮਾਸ ਹੈ ਤੇ ਜਿਹੜਾ ਸਿਮਿੰਟ ਲੱਗਿਆ ਉਹ ਤੁਹਾਡਾ ਖੂਨ ਹੈ ਆਮ ਲੋਕਾਂ ਕਲੇ ਖੂਨ ਨਾਲ ਮਹਿਲ ਸਾਰੇ ਨੇ ਬਸ ਉਹਦਾ ਵੀ ਕਾਗਜ਼ੋ ਦੇ ਭਾਂ ਲੈ ਹਰੇਕ ਕਮਰੇ ਦੇ ਪਿੱਛੇ ਪੂਲ ਹੈ ਹਰੇਕ ਕਮਰੇ ਦਾ ਲੱਗ ਪੂਲ ਹੈ ਸਵਲਿੰਗ 7 ਲੱਖ ਰੁਪਇਆ ਇੱਕ ਰਾਤ ਦਾ ਕਿਰਾਇਆ ਹੈ 7 ਲੱਖ ਰੁਪਇਆ ਇੱਕ ਬੰਦੇ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ 7 ਲੱਖ ਕਮਾਉਂਦੇ ਦੀ ਆਪਾਂ ਕੱਠੇ 3000 ਰੁਪਏ ਦੇਖਿਆ ਕਰੀਪਾ ਨੇ ਤੇ ਇਹਨਾਂ ਨੇ ਸਾਡੇ ਪੈਸੇ ਲੁੱਟ ਕੇ ਬਣਾ ਲਿਆ ਸੁੱਖ ਵਿਲਾਸ ਹੁਣ ਕਾਗਜ਼ ਛਾ ਗਏ ਉਹਦੇ ਬਿਜਲੀयां ਬੁਜਰੀਆਂ ਮਾਫ ਕਰਾ ਰੱਖੀਆਂ ਸਾਰੀਆਂ ਹੀ ਹੁਣ ਕਾਗਜ਼ ਛਾ ਗਏ ਸਤੋਜ ਵਾਲੇ ਨੂੰ ਹੁਣ ਤੁਸੀਂ ਦੇਖੋ ਉੱਥੇ ਆਪਾਂ ਸਕੂਲ ਬਣਾ ਲੈਣਾ ਪੰਜਾਬ ਜਿੰਦਾਬਾਦ ਜਿੰਦਾਬਾਦ ਅਰ ਸਕੂਲ ਦਾ ਸਕੂਲ ਦਾ ਨਾਰਾ ਵੀ ਬਹੁਤ ਵਧੀਆ ਸੋਚ ਲਿਆ ਅਪਾ ਸਕੂਲ ਦੀ ਪ੍ਰਮੋਸ਼ਨ ਕਰਾਂਗੇ ਉਹ ਸਕੂਲ ਦੀ ਐਡ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਦੇ ਪਿੱਛੇ ਪੂਲ ਜੈ ਜੰਮ ਸਰਕਾਰ ਜਿੰਦਾਬਾਦ ਜੇ ਸੀ ਵੀ ਦਾ ਕਲੰਜ ਛੱਡ ਕੇ ਇਧਾਰਨ ਕਰਨ ਦੇਖਿਆ ਆਓ ਤੁਸੀਂ ਇਹਨਾਂ ਨੇ ਸਮਝਿਆ ਕਿ ਇਹ ਪੰਜਾਬ ਨੂੰ ਆਪਣੀ ਪ੍ਰਾਪਰਟੀ ਸਮਝ ਲਿਆ ਇਹਨਾਂ ਦੇ ਬਾਪ ਦੀ ਜ਼ਕੀਰ ਲੈ ਜਾਣਗੇ ਨਾਲ ਸਾਨੂੰ ਮਲੰਗ ਰਖਦੇ ਆ ਇਹ ਤੇ ਆਮ ਆਦਮੀ ਪਾਰਟੀ ਦਾ ਮਲੰਗ ਨੇ ਹਾਂ ਭਾਈ ਮਲੰਗਾ ਉਹ ਭਾਈ ਤੁਸੀਂ ਰਜਵਾੜੇ ਬਣ ਕੇ ਲੁੱਟ ਕੇ ਅਜੇ ਤਾਂ ਮਲੰਗੀ ਰਹਿਣਾ ਸੀ ਫਿਰ ਪਰ ਜਦੋਂ ਮਲੰਗ ਕਿਤੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਕੋਈ ਫੈਸਲਾ ਲੈ ਲੈਣ ਫਿਰ ਮੈਂ ਤੇਰਾ ਤੇਰੇ ਵਰਗੇ ਰਜਵਾੜੇ ਵੀ ਬਚਦੇ ਨਹੀਂ ਹੁੰਦੇ ਜਿੰਦਾਬਾਦ ਜਿੰਦਾਬਾਦ ਸੁਭ ਜਿੰਦਿਆਂ ਪਹਿਲਾਂ ਸ਼ਹਿਰ ਤੁਸੀਂ ਝਾੜੂ ਚਲਾਇਆ ਐਸ ਵਾਰ ਲੋਕ ਸਭਾ ਝਾੜੂ ਚਲਾ ਦੇ ਨੌਵੇਂ ਨੌ ਐਮ ਐਲ ਏ ਆਪਣੇ ਨੇ ਮੇਰੇ ਵੀਰੋ मैन पत्रकार कहें आपने लुधिया अपना पंजाब में और दिल्ली में ये बीजेपी की आंधी को कैसे रोका मगर यह कड़ी वी गल बताइए कैसे रोका दिल्ली और पंजाब में बीजेपी जीत नहीं पाई मगर कोई खास वही गल नहीं मैं बीजेपी ने चो निशान की है कमल का फुल है मैं साढ़ा चो निशान की है क्या जी ਮੈਂ ਕਿਹ ਕਮਲ ਦਾ ਫੁੱਲ ਕਿੱਥੇ ਉਗਦਾ ਕਹਿੰਦੇ ਚਿੱਕੜ ਚ ਮੈਂ ਕਿਹ ਝਾੜੂ ਕੀ ਕੰਮ ਕਰਦਾ ਕਹਿੰਦੇ ਚਿੱਕੜ ਦੀ ਸਫਾਈ ਮੈਂ ਕਿਹ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ ਦਿੱਲੀ ਤੇ ਪੰਜਾਬ ਚ ਕਮਲ ਉੱਗੇ ਨਹੀਂ ਸੁ ਵੀਰੋ ਉਹ ਝਾੜ ਫੇਰਨੇ ਇਹਨੂੰ ਜ਼ਿੰਦਗੀ ਭਰ ਯਾਦ ਰਹੇ ਅਕੱਲ ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜਿੱਤੇ ਰੋਣ ਲੱਗੀ ਹੋਈ ਸੀ ਬੜੇ ਖੇਖਣ ਆਉਂਦੇ ਆ ਬੜੇ ਖੇਖਣ ਆ रोई सी आ गया आ गया हजें तो बीता थोड़ा सफर कर तू चार जून न देखी सारा टबर मेरी फोटो देख के रहा कर मेरी कोई कात नहीं रोन सारा थोड़े सिर तो हो रहा विरोध थोड़े सिर तो हो रहा मेरी थकावट उदो लै जाती है जो मेरा साथ देते हो भीर एक रुपए का इल्जाम ला दो सवा दो साल हो गए इमानदारी मेरी रुपई का इल्जाम परमानदारी इमानदारी पर, मैं मांदारी, मांदारी ता रख सकता जो तुम मेरा साथ देते हो फिर मैं ऐ लग है कि रुपई छोटे ने लोग बड़े ने लोग नाल ने फिर माया कुछ नहीं हैगी माया नहीं हैगी कुछ बठिंडे जिनी बारी बुलाऊंगे उन्नी बारी आऊ आ बठिंडे वाला कंडा जड़की जाता बस कर दो कर दोनों हथ उपर के दो नए ला के दसो इन करो आ बादल पंड नाल है उठे तक तो सुने भी हो गया काम